ਠੇਕੇਦਾਰ ਤੇ ਪਰਚਾ ਕਰੋ, ਪਰਚਾ ਕਰੋ, ਪਰਚਾ ਕਰੋ, ਠੇਕੇਦਾਰ ਤੇ ਪਰਚਾ।
ਪਰ ਐਡਾ ਗੰਦਾ ਠੇਕੇਦਾਰ ਆ, ਮੇਰੇ ਮੂੰਹ ਚੋਂ ਗਾਲਾਂ ਸੁਣ। ਪਰ ਐਡਾ ਗੰਦਾ ਠੇਕੇਦਾਰ ਆ, ਮੇਰੇ ਮੂੰਹ ਚੋਂ ਗਾਲਾਂ ਸੁਣ। ਇਹ ਕੰਜਰ ਦਾ ਤੇਰੇ ਆਪਣੇ ਨਾਲ ਇਹ ਹਕੀਕਤ ਦਾ ਹਾਦਸਾ ਹੋਇਆ ਹੋਵੇ, ਤੇਰੇ ਨਾਲ ਕੀ ਬੀਤਦੀ ਹੋਵੇ।
ਇਹਦੇ ਪੁੱਤ ਮਰ ਜਾਣ, ਕੁੜੀ ਆਵੇ ਕੁੱਤੇ ਦੇ ਮਰੇ ਨਹੀਂ।
ਐਡਾ ਬੇਸ਼ਰਮ ਠੇਕੇਦਾਰ ਆ,
ਪ੍ਰਧਾਨ ਜੀ, ਚਾਰ ਗਾਲਾਂ ਵੀ ਕੱਢੋ।
ਜੇ ਤੇਰੇ ਨਾਲ ਆਪਣੇ ਨਾਲ ਇਹਦਾ ਹਾਦਸਾ ਹੋਇਆ ਹੋਵੇ, ਤੈਨੂੰ ਪਤਾ ਲੱਗੇ। ਉਹ ਇੱਕ ਪਰਿਵਾਰ ਜਿਹਦੇ ਕੱਲਾ ਕੱਲਾ ਬੱਚਾ ਸੀ, ਉਹਦਾ ਹੱਸਦਾ ਫਿਰਦਾ ਪਰਿਵਾਰ ਜਿਹੜਾ ਆ, ਇਹਦੀ ਮਾੜੀ ਸੋਚ ਨਾਲ, ਪੈਸੇ ਇਕੱਠੇ ਕਰਨ ਦੀ ਗੰਦੀ ਨੀਅਤ ਨਾਲ ਇਹਨੇ ਕੰਮ ਇੱਥੇ ਫੜਿਆ ਆ। ਸਾਡੇ ਸ਼ਹਿਰ ਵਿੱਚ ਕੋਈ ਵੀ ਢੰਗ ਨਹੀਂ, ਕੋਈ ਰੂਪ ਨਹੀਂ, ਕੋਈ ਵੀ ਕੋਈ ਤਰੀਕਾ ਨਹੀਂ ਉਹਦਾ ਹੈਗਾ ਕੰਮ ਕਰਨ ਦਾ। ਬਾਹਰ ਬਾਹਰ ਇਹਨੂੰ ਕਿਹਾ ਗਿਆ ਆ। ਇੱਥੋਂ ਤੱਕ ਇਹ ਬੰਦੇ ਨੇ ਅੱਗੋਂ ਫੋਨ ਆਇਆ, ਜਦੋਂ ਚਾਰ ਪੰਜ ਦਿਨ ਫੋਨ ਨਹੀਂ ਚੁੱਕਿਆ, ਮੈਂ ਇਹਨੂੰ ਮੈਸੇਜ ਭੇਜਿਆ, ਭਾਈ ਸਾਡੀ ਗੱਲ ਸੁਣ ਲੈਣਾ ਹੋਵੇ, ਤੇਰੇ ਖਿਲਾਫ ਕੋਈ ਕਾਰਵਾਈ ਸਾਨੂੰ ਕਰਨੀ ਪਵੇ। ਅੱਗੇ ਉਹ ਕਹਿੰਦਾ ਕੌਂਸਲਰਾਂ ਦਾ ਕੋਈ ਕੰਮ ਨਹੀਂ, ਅਸੀਂ ਸੜਕਾਂ ਪੱਟੀਆਂ, ਤੁਹਾਡੇ ਵਾਰਡ ਨਹੀਂ ਪੱਟੇ। ਮੈਂ ਅੱਗੋਂ ਜਵਾਬ ਦਿੱਤਾ, ਮੇਰੇ ਕੋਲ ਸਾਰੀ ਰਿਕਾਰਡਿੰਗ ਪਈ ਆ, ਵੀ ਅਸੀਂ ਛੱਤਾਂ ਛੱਤ ਦੇ ਵੋਟਾਂ ਮੰਗਣ ਨਹੀਂ ਗਏ ਸੀ। ਸਾਡੇ ਲੋਕ ਛੱਤੋਂ ਛੱਤੀ ਨਹੀਂ ਜਾਂਦੇ ਹੈਗੇ, ਲੋਕ ਸ਼ਹਿਰਾਂ ਦੇ ਵਿੱਚ ਇਹਨਾਂ ਸੜਕਾਂ ਦਾ ਨਹੀਂ ਜਾਂਦੇ ਆ। ਉਹ ਸ਼ਰਮ ਕਰ ਕੋਈ, ਅੱਜ ਤੁਸੀਂ ਕਿਸੇ ਦਾ ਦੀਵਾ ਬੁਝਾ ਦਿੱਤਾ ਆ। ਤੇਰੀ ਕਰਤੂਤ ਨੇ ਤੇਰੇ ਖਿਲਾਫ ਤਿੰਨ ਸੌ ਦੋ ਦਾ ਪਰਚਾ ਦਰਜ ਕਰਾ ਕੇ ਜਾਣਾ ਅੱਜ ਕੰਜਰ ਦੇ ਪੁੱਤਾ। ਤੇਰੇ ਖਿਲਾਫ ਅਸੀਂ ਖੜੇ ਆ ਸਾਰੇ ਸਾਥੀ, ਸਾਡੇ ਹੋਰ ਜਥੇਬੰਦੀਆਂ ਵੀ ਰੋਈਆਂ, ਸਾਰੀਆਂ ਜਥੇਬੰਦੀਆਂ ਰੋਈਆਂ, ਸਾਰੇ ਲੋਕ ਸ਼ਹਿਰ ਵਾਸੀ ਦੁਕਾਨਦਾਰ ਰੋਏ, ਪਰ ਇਹਨੂੰ ਰੀੜ ਵੀ ਇਹਦੀ ਅਣਖ ਨਹੀਂ ਜਾਗੀ, ਇਹਦੀ ਮਾੜੀ ਮੋਟੀ ਵੀ ਸ਼ਰਮ ਨਹੀਂ ਆਈ ਇਸ ਕੁੱਤੇ ਬੰਦੇ ਨੂੰ।
ਬਿਲਕੁਲ ਜੀ, ਬਿਲਕੁਲ। ਖੜੇ ਆ ਜੀ।
ਨਾਲ ਹੋਰ ਵੀ ਜਿਹੜੇ ਸੀਵਰ ਬੋਰਡ ਦੇ ਅਧਿਕਾਰੀ ਆ, ਜਿਨ੍ਹਾਂ ਦੀ ਜ਼ਿੰਮੇਵਾਰੀ ਬਣਦੀ ਇਹਨਾਂ ਦੀ ਦੇਖ ਰੇਖ ਕਰਨੀ, ਉਹ ਕਿਉਂ ਨਹੀਂ ਆਏ? ਉਹਨਾਂ ਨੂੰ ਵੀ ਕਿਹਾ ਗਿਆ। ਚਾਰ ਵਾਰ ਫੋਨ ਐਮਐਲਏ ਸਾਹਿਬ ਨੇ ਮੇਰੇ ਬੈਠਿਆਂ ਮੈਂ ਕੋਲ ਬੈਠ ਕੇ ਕਰਵਾਇਆ, ਸਾਡਾ ਰੋਡ ਪਰਜੀਆਂ ਰੋਡ ਪੱਧਰਾ ਕਰ ਦਿਓ, ਲੋਕਾਂ ਨੂੰ ਲੰਘਣੀ ਤੰਗੀ ਆਉਂਦੀ ਆ। ਮੈਂ ਇਸ ਗੱਲ ਦਾ ਗਵਾਹ ਆ। ਔਰ ਇਹ ਕੁੱਤਾ ਬੰਦਾ ਆ, ਇਸ ਬੰਦੇ ਨੇ ਕਿਸੇ ਦੀ ਗੱਲ ਨਹੀਂ ਸੁਣੀ। ਪਤਾ ਨਹੀਂ ਕਿੰਨੇ ਰੋਕਿਆ ਹੋਇਆ ਇਹਨੂੰ, ਕੰਮ ਨਹੀਂ ਕਰਨਾ ਮਹਿਤਪੁਰ ਦਾ, ਸੜਕਾਂ ਪੱਟ ਕੇ ਚੱਲ ਜਾਣਾ। ਜੇ ਤੇਰੀ ਇਹ ਫਿਤਰਤ ਆ, ਤੈਨੂੰ ਅਕਲ ਸਿਖਾ ਕੇ ਭੇਜਾਂਗੇ ਮਹਿਤਪੁਰ ਤੇ ਤੂੰ ਗਾਂਹ ਠੇਕਾ ਨਹੀਂ ਲਊਂਗਾ ਕਿਤੇ ਵੀ ਹੋਰ।
ਦੇਖੋ ਜੀ, ਮੇਨ ਸੜਕ ਨੂੰ ਹੱਥ ਨਹੀਂ ਲਾਉਣ ਦੇਣਾ ਜਦ ਤੱਕ ਬਾਕੀ ਨਹੀਂ ਸਹੀ ਹੁੰਦੀ।
ਔਰ ਇਹ ਇਹ ਕਾਰਵਾਈ ਅਸੀਂ ਕਰਾਉਣੀ ਆ,
ਨਹੀਂ ਪੱਟਣ ਦੇਣਾ ਜੀ, ਸੜਕ ਨੂੰ ਹੱਥ ਨਹੀਂ ਲਾਉਣ ਦੇਣਾ ਜੀ।
ਨਹੀਂ ਲਾਉਣ ਦੇਣਾ ਜੀ।
ਅਸੀਂ ਕਾਰਵਾਈ ਕਰਾ ਕੇ ਜਾਣਾ। ਨਾਲ
ਮੰਨ ਗਿਆ ਉਹਦਾ ਲੱਗੇਗਾ ਹੱਥ, ਉਹਨਾਂ ਤੇ ਨਹੀਂ ਹੱਥ ਲੱਗਣ ਦੇਣਾ।
ਇੱਕ ਮਿੰਟ ਦਿਓ ਜੀ, ਇੱਕ ਮਿੰਟ ਦਿਓ।
ਓਨੀ ਦੇਰ ਤੱਕ ਨਹੀਂ ਹੱਥ ਲਾਉਣ ਦੇਣਾ।
ਇੱਥੋਂ ਦੇ ਐਸਐਚਓ ਸਾਹਿਬ ਨੂੰ ਕਹਿਣਾ ਚਾਹੁੰਦਾ, ਜੇ ਸੰਬੰਧਿਤ ਅਧਿਕਾਰੀਆਂ ਦੇ, ਠੇਕੇਦਾਰ ਤੇ ਜਿਹਦੇ ਜਿਹੜੇ ਵੀ ਹਾਦਸੇ ਦੇ ਜ਼ਿੰਮੇਵਾਰ ਆ, ਉਹਨਾਂ ਤੇ ਕਾਰਵਾਈ ਨਹੀਂ ਕੀਤੀ ਤੇ ਅਸੀਂ ਦੁਕਾਨਾਂ ਵੀ ਬੰਦ ਕਰਾਂਗੇ, ਸ਼ਹਿਰ ਦਾ ਰੋਡ ਵੀ ਜਾਮ ਕਰ ਦਿਆਂਗੇ।
ਬਿਲਕੁਲ।
ਭਾਵੇਂ ਸਾਨੂੰ ਹਫਤਾ ਬਹਿਣਾ ਪਵੇ, ਦਸ ਦਿਨ ਬਹਿਣਾ ਪਵੇ। ਹੋਰ ਪਰਿਵਾਰ ਨੇ ਵੀ ਫੈਸਲਾ ਕਰ ਲਿਆ, ਜਿੰਨਾ ਦਿਨ ਇਨਸਾਫ ਨਹੀਂ ਮਿਲਿਆ ਅਸੀਂ ਮੁੰਡੇ ਦਾ ਸੰਸਕਾਰ ਨਹੀਂ ਕਰਨਾ। ਮੁੰਡਾ ਪਿਆ ਆ ਉੱਥੇ ਰੱਖਿਆ ਹੋਇਆ ਮੋਚਰੀ, ਨਾ ਪੋਸਟਮਾਰਟਮ ਉਹਨੇ ਦਿਨ ਕਰਾਉਣਾ ਤੇ ਨਾ ਹੀ ਅਸੀਂ ਉਹਦਾ ਸੰਸਕਾਰ ਕਰਨਾ। ਇਹ ਪਰਿਵਾਰ ਦਾ ਇਹ ਫੈਸਲਾ ਕਰ ਲਿਆ, ਜਿੰਨਾ ਚਿਰ ਉਹਨਾਂ ਨੂੰ ਇਨਸਾਫ ਨਹੀਂ ਮਿਲਿਆ। ਅਸੀਂ ਜਿੱਦਾਂ ਤੁਸੀਂ ਸਾਰੇ ਸਾਥੀ ਦੁਕਾਨਦਾਰ ਵੀਰ, ਇਲਾਕੇ ਦੇ ਬਹੁਤ ਜ਼ਿੰਮੇਵਾਰ ਬੰਦੇ ਸਾਰੇ ਅੱਜ ਆ ਕੇ ਤੁਸੀਂ ਉਸ ਉਹਨਾਂ ਦੇ ਦੁੱਖ ਦੇ ਵਿੱਚ ਖੜੇ ਹੋ, ਕਿਉਂਕਿ ਉਹ ਇਸ ਕਰਕੇ ਖੜੇ ਆ, ਅਸੀਂ ਵੀ ਸਾਰੇ ਇਸਾਂ ਸੜਕਾਂ ਦੇ ਲੰਘਣਾ ਆ, ਇਸ ਮਾੜੇ ਪ੍ਰਬੰਧਾਂ ਦੇ ਵਿੱਚ ਅਸੀਂ ਵੀ ਰਹਿ ਰਹੇ ਆ। ਇਹ ਹਾਦਸਾ ਕਿਸੇ ਨਾਲ ਵੀ ਹੋ ਸਕਦਾ ਸੀ, ਜਿਹੜਾ ਸਾਡੇ ਉਸ ਬੱਚੇ ਨਾਲ, ਵੀਰ ਨਾਲ ਹੋਇਆ, ਪਰਿਵਾਰ ਨਾਲ ਹੋਇਆ, ਆਪਣੇ ਨਾਲ ਕਿਸੇ ਨਾਲ ਵੀ ਹੋ ਸਕਦਾ ਸੀ। ਟਰਾਲੀ ਜਦੋਂ ਪਲਟੀ, ਉਹਨੇ ਕੋਈ ਨਹੀਂ ਦੇਖਣਾ ਸੀ ਕੋਈ ਸ਼ਹਿਰ ਦਾ ਐਮਸੀ ਆ, ਪ੍ਰਧਾਨ ਆ ਜਾਂ ਈਓ ਆ ਜਾਂ ਕੋਈ ਹੋਰ ਬੰਦਾ ਜ਼ਿੰਮੇਵਾਰ ਆ, ਕੋਈ ਵੀ ਹਾਦਸੇ ਦਾ ਸ਼ਿਕਾਰ ਹੋ ਸਕਦਾ ਸੀ। ਇਸ ਲਈ ਵੀਰੋ, ਤੁਸੀਂ ਇਹ ਸਾਰੀ ਸਮਝ ਰੱਖਦੇ ਹੋ, ਤੁਸੀਂ ਖੜੇ ਹੋ ਅੱਜ ਉਸ ਪਰਿਵਾਰ ਦੇ ਨਾਲ ਦੁੱਖ ਦੇ ਵਿੱਚ ਔਰ ਪੂਰੇ ਦਾ ਪੂਰਾ ਸ਼ਹਿਰ। ਫਿਰ ਮੈਂ ਇੱਕ ਵਾਰੀ ਜ਼ਿੰਮੇਵਾਰ ਅਧਿਕਾਰੀਆਂ ਨੂੰ ਦੱਸਣਾ ਚਾਹੁੰਦਾ ਆ, ਐਸਐਚਓ ਨੂੰ ਦੱਸਣਾ ਚਾਹੁੰਦਾ, ਡੀਐਸਪੀ ਸਾਹਿਬ ਨੂੰ ਦੱਸਣਾ ਚਾਹੁੰਦਾ, ਇਹਨੂੰ ਭਾਵੇਂ ਸਾਡੀ ਰਿਕੁਐਸਟ ਮੰਨ ਲਿਓ ਤੇ ਭਾਵੇਂ ਸਾਡਾ ਸਾਡੀ ਵਾਰਨਿੰਗ ਸਮਝ ਲਿਓ। ਅਸੀਂ ਜੇ ਤੁਸੀਂ ਕਾਰਵਾਈ ਨਹੀਂ ਕੀਤੀ, ਸਾਨੂੰ ਕਿਸੇ ਹੱਦ ਤੱਕ ਵੀ ਜਾਣਾ ਪਿਆ, ਅਸੀਂ ਜਾਣ ਨੂੰ ਤਿਆਰ ਬੈਠੇ ਆ। ਇਹੀ ਬੇਨਤੀ ਕਰਦਾ ਹਾਂ,
ਅਸੀਂ ਉੱਠਣਾ ਹੀ ਕਾਰਵਾਈ ਕਰਾ ਕੇ ਆ ਟੋਨਾ ਸਾਹਿਬ, ਉੱਠਣਾ ਹੀ ਆਪਾਂ ਤਾਂ ਵਾ ਜਦੋਂ ਕਾਰਵਾਈ ਹੋਊਗੀ, ਜਦੋਂ ਪਰਚਾ ਦਰਜ ਕਰਨਗੇ।
ਜਿੰਨਾ ਸਾਥੀ ਕਹਿ ਰਹੇ ਆ, ਜਿੰਨਾ ਚਿਰ ਕਾਰਵਾਈ ਨਹੀਂ ਹੁੰਦੀ ਅਸੀਂ ਰੋਡ ਤੋਂ ਹੀ ਨਹੀਂ ਉੱਠਣਾ ਔਰ ਕਾਰਵਾਈ ਕਰਾ ਕੇ ਜਾਣੀ ਆ। ਇਹੀ ਮੇਰੀ ਇੰਨੀਆਂ ਹੀ ਗੱਲਾਂ ਮੇਰੀਆਂ ਤੁਹਾਨੂੰ ਸੀ ਹੱਥ ਜੋੜ ਕੇ ਕਿ ਤੁਸੀਂ ਜਿੱਦਾਂ ਖੜੇ ਹੋ ਸਾਰੇ, ਮੈਂ ਉਮੀਦ ਆ ਵੀ ਸਾਰੇ ਪਰਿਵਾਰ ਨਾਲ ਉਸ ਦੁੱਖ ਦੇ ਵਿੱਚ ਸ਼ਰੀਕ ਰਹੋਗੇ। ਧੰਨਵਾਦ।
ਸਤਿਕਾਰਯੋਗ ਅੱਜ ਦੁੱਖ ਦੀ ਘੜੀ ਇਕੱਤਰ ਹੋਏ ਸਾਰੇ ਸਾਥੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬੜੀ ਦੁੱਖ ਦੀ ਗੱਲ ਆ, ਅੱਜ ਨੌਜਵਾਨ ਬੱਚਾ ਸਾਡੇ ਵਿੱਚੋਂ ਚਲ ਗਿਆ, ਉਸ ਪਰਿਵਾਰ ਦੇ ਕੀ ਬਣੀ ਹੋਊਗੀ। ਇਸ ਲਈ ਇਹ ਸਾਰਾ ਕੁਝ ਜਿਹੜਾ ਹੋਇਆ ਇਹ ਪ੍ਰਸ਼ਾਸਕ ਦੀ ਜ਼ਿੰਮੇਵਾਰੀ ਨਾਲ ਹੋਇਆ। ਆਪਾਂ ਧਰਨਾ ਦਿੱਤਾ ਸੀ ਪਿੱਛੇ ਜੇ ਵੀ, ਜਦੋਂ ਆਪਾਂ ਸਾਰੇ ਦੁਕਾਨਦਾਰ ਭਰਾਵਾਂ ਨੇ, ਅਸੀਂ ਵੀ ਤੁਹਾਡੇ ਨਾਲ ਸੀਗੇ। ਆਪਣਾ ਮਕਸਦ ਇਹੋ ਹੀ ਸੀਗਾ ਕਿ ਜਿਹੜਾ ਇਹ ਸੜਕਾਂ ਪੱਟੀਆਂ ਗਈਆਂ ਵਾ, ਇੱਕ ਜਿਹੜੀ ਮੇਨ ਸੜਕ ਆ ਉਹ ਆਪਾਂ ਕਹਿੰਦੇ ਨਹੀਂ ਪੱਟਣ ਦੇਣੀ, ਤੇ ਆਪਾਂ ਪੱਟਣ ਵੀ ਨਹੀਂ ਦਿੱਤੀ। ਉਸ ਤੋਂ ਬਾਅਦ ਇੱਕ ਵਾਰੀ ਆਦਰਾ ਮਾਨਾ ਰੋਡ ਪੱਟਣ ਲੱਗੇ ਸੀਗੇ, ਅਸੀਂ ਇਹਨਾਂ ਨੂੰ ਡੱਕ ਦਿੱਤਾ ਸੀਗਾ ਵੀ ਨਾ ਪੱਟੋ, ਕਿਉਂਕਿ ਮੰਡੀ ਦਾ ਕੰਮ ਸੀ ਜਾਂਦਾ ਸੀ, ਵੀ ਸੀਜ਼ਨ ਤੋਂ ਬਾਅਦ ਪੱਟਿਓ। ਇਹਨਾਂ ਨਹੀਂ ਮਤਲਬ ਪੱਟਿਆ, ਉਹ ਚਲ ਮੰਨ ਗਏ। ਮੁੜ ਕੇ ਵਾਰ-ਵਾਰ ਅਸੀਂ ਉਹਨੂੰ ਜਿਹੜਾ ਇਹ ਪ੍ਰੋ- ਪ੍ਰੋਗਰਾਮ ਇਹਨਾਂ ਦਾ ਹੈਗਾ ਵਾ, ਇਹਨੂੰ ਬੇਨਤੀ ਕੀਤੀ, ਈਓ ਸਾਹਿਬ ਨੂੰ ਕੀਤੀ ਵੀ ਤੁਸੀਂ ਇਹਨੂੰ ਘੱਟੋ ਘੱਟ ਜੇਸੀਬੀ ਲਾਓ, ਜੇਸੀਬੀ ਲਾ ਕੇ ਤੁਸੀਂ ਇਹਨੂੰ ਪੱਧਰੇ ਕਰ ਦਿਓ, ਜਿਹੜਾ ਸਾਡੇ ਕੋਈ ਵੀ ਮੁਸ਼ਕਲ ਨਾ ਆਵੇ। ਪਰ ਇਹਨਾਂ ਦੇ ਕੰਨ ਤੇ ਜੂੰ ਤੱਕ ਨਹੀਂ ਸਰਕੀ। ਅੱਜ ਜਦੋਂ ਆਪਣੇ ਵੀਡੀਓ ਮੈਂ ਦੇਖੀ, ਰਾਤੀ ਮੈਨੂੰ ਫੋਨ ਆਇਆ ਸੀਗਾ, ਚੰਦੀ ਸਾਹਿਬ ਦਾ ਵੀ ਫੋਨ ਆਇਆ ਸੀਗਾ ਕਿ ਅੱਜ ਐਕਸੀਡੈਂਟ ਹੋਇਆ, ਗੰਨੇ ਦੀ ਟਰਾਲੀ ਸੀਗੀ, ਉਹ ਹੋਣਾ ਹੀ ਸੀਗਾ। ਉਹਦੇ ਵਿੱਚ ਜਿਹੜੇ ਟੋਏ ਸੀਗੇ, ਉਹ ਕਦੀ ਐ ਟਰਾਲੀ, ਕਦੀ ਐ ਟਰਾਲੀ ਹੁੰਦੀ ਸੀ। ਪਰ ਪ੍ਰਸ਼ਾਸਕ ਜਿਹੜਾ ਬਹੁਤ ਨਲਾਇਕ ਆ, ਪਤਾ ਨਹੀਂ ਕੀ ਮਜਬੂਰੀ ਆ, ਪਹਿਲੋਂ ਪੱਟਿਆ, ਹੁਣ ਫੇਰ ਦੁਬਾਰਾ ਪੱਟੀ ਜਾਂਦੇ ਆ। ਹੁਣ ਇਹਨਾਂ ਦਾ ਇਰਾਦਾ ਨਹੀਂ ਬਣਾਉਣ ਦਾ, ਪਰ ਅੱਜ ਅੱਜ ਇਹ ਇਕੱਠ ਅਸੀਂ ਮੰਗ ਕਰਦੇ ਆ ਕਿ ਅਸੀਂ ਜਿਹੜਾ ਇਹ ਪ੍ਰੋਗਰਾਮ ਦਿੱਤਾ ਵਾ, ਇਹ ਜਿਹੜਾ ਪਰਚਾ ਵਾ ਤਿੰਨ ਸੌ ਦੋ ਦਾ ਪਰਚਾ ਠੇਕੇਦਾਰ ਤੇ, ਈਓ ਤੇ, ਸੀਵਰਾਂ ਤੇ, ਇਹ ਸਾਰਿਆਂ ਤੇ ਬਣਦਾ, ਇਹ ਕਰਵਾ ਕੇ ਹੀ ਦਮ ਲਵਾਂਗੇ। ਜਿੰਨਾ ਚਿਰ ਤੱਕ ਇਹ ਪਰਚਾ ਨਹੀਂ ਹੁੰਦਾ, ਓਨਾ ਚਿਰ ਤੱਕ ਰੋਡ ਜਿਹੜਾ ਏਦਾਂ ਹੀ ਜਾਮ ਰੱਖਾਂਗੇ। ਅੱਜ ਹੀ ਪਰਚਾ ਕਰਵਾ ਕੇ ਫੇਰ ਹੀ ਤੋਂ ਉੱਠਾਂਗੇ। ਜੇ ਫੇਰ ਵੀ ਇਹਨਾਂ ਦੇ ਕੰਨ ਤੇ ਜੂੰ ਨਾ ਸਰਕੀ ਤੇ ਅਸੀਂ ਕੋਈ ਵੱਡਾ ਪ੍ਰੋਗਰਾਮ ਉਲੀਕਾਂਗੇ। ਇੱਥੇ ਡੀਐਸਪੀ ਨੇ ਆਉਣਾ ਵਾ, ਪੰਜ ਮਿੰਟ ਆ ਰਿਹਾ ਆ, ਸੱਤ ਮਿੰਟ ਆ ਰਿਹਾ, ਮਤਲਬ ਲਾਰੇ ਲਾਈ ਜਾਂਦੇ ਆ। ਤੁਸੀਂ ਜਿਹੜਾ ਬਣਦਾ ਪ੍ਰੋਗਰਾਮ ਆ, ਜੋ ਕਾਰਵਾਈ ਵਾ, ਉਹ ਇਹਨਾਂ ਤਿੰਨਾਂ ਮਹਿਕਮਿਆਂ ਤੇ ਕੀਤੀ ਜਾਵੇ, ਸਾਰੇ ਪ੍ਰਸ਼ਾਸਕ ਤੇ ਕੀਤੀ ਜਾਵੇ। ਅਸੀਂ ਇਹ ਮੰਗ ਕਰਦੇ ਆ ਔਰ ਅਸੀਂ ਤੁਹਾਡੇ ਨਾਲ ਵਾਅਦਾ ਵੀ ਕਰਦੇ ਆ ਕਿ ਭਾਰਤੀ ਕਿਸਾਨ ਯੂਨੀਅਨ ਦੁਆਬਾ ਤੇ ਸਾਡੇ ਜਥੇਦਾਰ ਕਾਦੀਆਂ ਸਾਹਿਬ ਦੇ ਵੀ ਬੈਠੇ ਆ, ਅਸੀਂ ਸਾਰੇ ਜਥੇਬੰਦੀਆਂ ਇਸ ਲੜਾਈ ਦੇ ਵਿੱਚ ਦੁਕਾਨਦਾਰ ਭਰਾਵਾਂ ਦੇ ਨਾਲ, ਤੁਹਾਡੇ ਸਾਰਿਆਂ ਨਾਲ ਐ ਖੜੇ ਆ ਚਟਾਨ ਵਾਂਗ। ਅਸੀਂ ਕਿਤੇ ਵੀ ਪਿੱਛੇ ਨਹੀਂ ਹਟਾਂਗੇ। ਸਾਨੂੰ ਕੋਈ ਵੀ ਕੁਰਬਾਨੀ ਕਰਨੀ ਪਵੇ, ਅਸੀਂ ਉਹ ਬੱਚੇ ਦਾ ਸੰਸਕਾਰ ਫੇਰ ਕਰਾਂਗੇ ਜੇ ਪਰਚਾ ਕਰਨਗੇ, ਨਹੀਂ ਤੇ ਲਾਸ਼ ਰੱਖ ਕੇ ਭਾਵੇਂ ਸਾਨੂੰ ਮੇਨ ਰੋਡ ਤੇ ਬੰਦ ਕਰਨਾ ਪਿਆ, ਅਸੀਂ ਉਹ ਵੀ ਬੰਦ ਕਰਾਂਗੇ ਔਰ ਸਰਕਾਰ ਦੀਆਂ ਚੀਕਾਂ ਕਢਾਵਾਂਗੇ, ਚੀਕਾਂ, ਔਰ ਅਸੀਂ ਇਹ ਕਾਰਵਾਈ ਕਰਾ ਕੇ ਹੀ ਦਮ ਲਵਾਂਗੇ। ਓਨਾ ਚਿਰ ਤੱਕ ਅਸੀਂ ਕਿਸੇ ਕੀਮਤ ਤੇ ਵੀ ਪਿੱਛੇ ਨਹੀਂ ਹਟਾਂਗੇ। ਇੰਨਾ ਕਹਿੰਦਾ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਮੈਂ ਸਮਝਦਾ।
ਰੁਕ ਜਾ।
ਹੈਲੋ, ਹੈਲੋ।
ਸਤਿ ਸ਼੍ਰੀ ਅਕਾਲ ਭਾਜੀ।
ਘਰੇ ਆ ਡੈਡੀ, ਡੈਡੀ ਵਗੈਰਾ।
ਭਾਜੀ, ਬੜੀ ਬੜੀ ਮਾੜੀ ਘਟਨਾ ਹੋਈ ਆ ਜੀ। ਇਹਨਾਂ ਨੂੰ ਬੜੀ ਵਾਰੀ ਸਾਰਿਆਂ ਨੇ ਬੇਨਤੀਆਂ ਕੀਤੀਆਂ ਵੀ ਉੱਥੇ ਤੁਸੀਂ ਫੇਰ ਦਿਆ ਕਰੋ ਜੇਸੀਬੀ, ਕਿਸੇ ਨੇ ਵੀ ਸਾਡੀ ਸੁਣਵਾਈ ਨਹੀਂ ਕੀਤੀ। ਇੱਕ ਘਰ ਦਾ ਚਿਰਾਗ ਉੱਜੜ ਗਿਆ, ਘਰ ਸਾਰਾ ਖਤਮ ਹੋ ਗਿਆ। ਤੁਹਾਡੇ ਨਾਲ ਵੀ ਸਵੇਰੇ ਗੱਲ ਹੋਈ, ਤੁਸੀਂ ਵੀ ਕਿਹਾ ਵੀ ਮਹਿਕਮੇ ਨੂੰ ਅਸੀਂ ਕਿਹਾ ਸੀ ਕਿ ਭਾਈ ਇਹਦਾ ਧਿਆਨ ਰੱਖੋ, ਪਰ ਉਹਨਾਂ ਸੁਣਵਾਈ ਨਹੀਂ ਕੀਤੀ ਸਾਡੀ। ਹੁਣ ਅਸੀਂ ਲੰਮੀ ਗੱਲ ਨਾ ਕਰੀਏ, ਡਿਪਟੀ ਸਾਹਿਬ ਤੁਸੀਂ ਆ ਗਏ, ਤੁਹਾਡਾ ਧੰਨਵਾਦ। ਸਾਡੀ ਇਹੋ ਹੀ ਮੰਗ ਆ ਵੀ ਸੰਬੰਧਿਤ ਜਿਹੜਾ ਠੇਕੇਦਾਰ ਆ ਤੇ ਈਓ ਆ ਤੇ ਐਸਡੀਓ ਜਿਹੜਾ ਹੈਗਾ ਸੀਵਰੇਜ ਬੋਰਡ, ਉਹਨਾਂ ਤੇ ਜਿਹੜੀ ਕਾਰਵਾਈ ਬਣਦੀ ਆ ਉਹ ਕਰ ਦਿਓ ਤੇ ਸਾਡਾ ਸਾਰਿਆਂ ਦਾ ਮਨ ਠੰਡਾ, ਨਹੀਂ ਤੇ ਸਾਰਿਆਂ ਦਾ ਮਨ ਰੋਂਦਾ, ਤੁਹਾਡਾ ਵੀ ਮਨ ਰੋਂਦਾ ਹੋਊ, ਇੱਕ ਘਰ ਦਾ ਤੇਰਾਂ ਸਾਲ ਦਾ ਬੱਚਾ ਚਲੇ ਗਿਆ। ਅਸੀਂ ਹੁਣ ਲੰਮੀ ਕਹਾਣੀ ਨਹੀਂ ਕਰਨੀ।
ਭਾਜੀ, ਯਾਰ ਡਿਪਟੀ ਸਾਹਿਬ ਨੂੰ ਦਸਵੇਂ ਮਹੀਨੇ ਦਾ ਹੀ ਪਤਾ ਹੈ ਜੀ।
ਡੀਐਸਪੀ ਸਾਹਿਬ, ਮੈਂ
ਅੱਠ
ਉਹ
ਤੁਹਾਨੂੰ ਦੋ ਵਾਰੀ ਦਰਖਾਸਤ ਦਿੱਤੀ।
ਦਸਵੇਂ ਮਹੀਨੇ ਦਾ ਹੀ ਪਤਾ, ਸੜਕ ਦੀ ਬੇਨਤੀਆਂ ਕਰ ਲਈਆਂ ਅਸੀਂ।
ਇੱਕ ਮਿੰਟ, ਇੱਕ ਮਿੰਟ, ਦੋ ਵਾਰ ਮੈਂ ਦਰਖਾਸਤ ਤੁਹਾਨੂੰ ਰਿਟਨ ਦੇ ਵਿੱਚ ਦਿੱਤੀ, ਤੁਸੀਂ ਉਹਦੇ ਤੇ ਕੋਈ ਕਾਰਵਾਈ ਨਹੀਂ ਕੀਤੀ। ਜੈਪਾਲ ਨੂੰ ਦਰਖਾਸਤਾਂ ਬੰਦ ਕਰਤੀਆਂ। ਉਦੋਂ ਵੀ ਕਿਹਾ ਸੀ ਕੋਈ ਨਾ ਕੋਈ ਟਰਾਲੀ ਇੱਥੇ ਪਲਟ ਜਾਣੀ ਹੈ ਜੀ, ਇਹਨੂੰ ਠੀਕ ਕਰ ਦਿਓ। ਐਸਡੀਐਮ ਸਾਹਿਬ ਆਏ, ਤੁਸੀਂ ਲੈਣ ਲੈ ਕੇ ਆਏ ਉਹਨਾਂ ਨੂੰ। ਮੈਂ ਤਾਂ ਕਹਿੰਦਾ ਐਸਡੀਐਮ ਤੇ ਹੀ ਪਰਚਾ ਹੋਣਾ ਚਾਹੀਦਾ ਅੱਜ।
ਦੇਖੋ, ਤੁਸੀਂ ਮੇਰੇ ਧਿਆਨ ਚ ਲਿਆਂਦਾ ਸੀ ਉਦੋਂ ਭਗਵਾਨ ਵਾਲਮੀਕੀ ਸ਼ੋਭਾ ਯਾਤਰਾ ਦੇ ਦਿਨ ਸੀਗੇ, ਤੁਹਾਡੇ ਕਹਿਣ ਤੇ ਹੀ ਉਦੋਂ ਸਾਰੇ ਆਫੀਸਰ ਬੁਲਾਏ ਸੀ, ਠੀਕ ਹੈ?
ਬਿਲਕੁਲ।
ਇਹ ਨਹੀਂ ਗੱਲ ਵੀ ਕਾਰਵਾਈ ਨਹੀਂ ਹੋਈ, ਕਾਰਵਾਈ ਹੋਈ ਔਰ ਇਹ ਪਰਚੇ ਵਾਲੀ ਗੱਲ ਨਹੀਂ ਸੀਗੀ, ਗੱਲ ਕੰਮ ਕਰਾਉਂਦੀ ਸੀ।
ਠੇਕੇਦਾਰ ਤੇ ਪਰਚਾ ਦਰਜ ਹੋਇਆ ਜੀ? ਕੰਮ ਕਰਾਉਣ ਦੀ ਜੇ ਕਾਰ ਜੇ ਹੋਈ ਹੁੰਦੀ ਤਾਂ ਅੱਜ ਉਹ ਸੜਕ ਟਰਾਲੀ ਕਿਉਂ ਪਲਟਦੀ, ਦੱਸੋ ਮੈਨੂੰ।
ਤੇ ਸੁਣੋ, ਜੇ ਸੁਣੋ, ਜਿਹੜੇ ਮਹਿਕਮੇ ਦਾ ਕੰਮ ਸੀ, ਮੈਂ ਉਸ ਆਫੀਸਰ ਨੂੰ ਉੱਥੇ ਮੌਕੇ ਤੇ ਬੁਲਾਇਆ ਸੀ, ਠੀਕ ਹੈ? ਉਸ ਤੋਂ ਬਾਅਦ ਨਾ ਤੁਹਾਡੇ ਵੱਲੋਂ ਕੁਐਸਚਨ ਹੋਇਆ, ਨਾ ਕਿਤੇ ਹੋਰ ਗੱਲ ਹੋਈ। ਅੱਜ ਜਿਹੜੀ ਘਟਨਾ ਹੋਈ ਹੈ,
ਜਾਂ ਦਰਖਾਸਤਾਂ ਹੀ ਸਰ ਦੋ ਵਾਰੀ ਦਿੱਤੀਆਂ, ਦੋਨੇ ਵਾਰੀ ਬੰਦ ਕਰਤੀਆਂ। ਅਸੀਂ ਬਾਰ-ਬਾਰ
ਛੋਟੇ ਵੀਰ, ਸੁਣੋ,
ਜ਼ਿੰਮੇਵਾਰੀ ਪ੍ਰਸ਼ਾਸਨ ਦੀ ਆ ਸਰ, ਆਮ
ਤੁਸੀਂ ਤਿੰਨ ਦਿਨ ਦਾ
ਪ੍ਰਸ਼ਾਸਨ ਦੀ ਜ਼ਿੰਮੇਵਾਰੀ ਹੈ।
ਨਾਗਰਿਕ ਦੀ ਨਹੀਂ।
ਟਾਈਮ ਲੈ ਕੇ ਗਏ ਆ ਕੇ ਤਿੰਨਾਂ ਦਿਨਾਂ ਬਾਅਦ ਉੱਥੇ ਨਾ ਤਾਂ ਮੁੜ ਕੇ ਪ੍ਰੋਪਰ
ਸਾਡਾ
ਸ਼੍ਰੀ
ਠੀਕ ਹੋਇਆ। ਤੁਸੀਂ ਵੀ ਕਿਹਾ ਵੀ ਚਲੋ ਮੈਂ ਆਪਣਾ ਜ਼ੋਰ ਲਾਇਆ, ਜੋ ਤੁਹਾਡਾ ਤਾਂ ਮਹਿਕਮਾ ਨੀਗਾ, ਪਰ ਉੱਥੇ ਤਾਂ ਕਾਰਵਾਈ ਬਣਦੀ ਸੀ ਨਾ ਠੇਕੇਦਾਰ ਤੇ।
ਜਿਹੜੇ ਮਹਿਕਮੇ ਦਾ ਕੰਮ ਸੀ, ਮੈਂ ਉਸ ਮਹਿਕਮੇ ਨੂੰ ਬੁਲਾਇਆ ਸੀਗਾ, ਆਏ ਸੀ ਉਹ, ਤੇ ਮੈਂ ਆਪਣੀ ਡਿਊਟੀ ਕਰ ਲਈ ਸੀ।
ਬਿਲਕੁਲ ਬੁਲਾਇਆ ਜੀ, ਬੁਲਾਇਆ ਤੁਸੀਂ। ਨਹੀਂ, ਤੁਸੀਂ ਤਾਂ ਕਰ ਲਈ ਸੀ, ਪਰ ਪਰਚਾ ਤਾਂ ਦਰਜ ਹੋਣਾ ਚਾਹੀਦਾ ਸੀ ਨਾ ਪੁਲਿਸ ਦੇ ਕੋਲ। ਕੰਪਲੇਂਟਾਂ ਤਾਂ ਪੁਲਿਸ ਕੋਲ ਪਈਆਂ ਨਾ ਆਪਣੀਆਂ।
ਮਤਲਬ ਮਿੱਟੀ ਪਾਉਣ ਦਾ ਕੰਮ ਸੀ, ਕੋਈ ਮਿੱਟੀ ਵਾਲਾ ਪੱਕਾ ਨਹੀਂ ਸੀ ਬੰਦਾ।
ਬਰਾੜ ਸਾਹਿਬ, ਅਸੀਂ ਕਈ ਵਾਰੀ ਮਿਲੇ ਆ ਈਓ ਸਾਹਿਬ, ਇੱਕ ਮਿੰਟ, ਇੱਕ ਮਿੰਟ, ਈਓ ਸਾਹਿਬ ਨੂੰ ਮਿਲਿਆ, ਐਪਲੀਕੇਸ਼ਨ, ਇੱਕ ਮਿੰਟ, ਈਓ ਸਾਹਿਬ ਨੂੰ ਮਿਲਿਆ।
ਹਾਂ, ਹੂੰ,
ਜਿਹੜਾ ਸੀਵਰੇਜ ਵਾਲਾ ਵਾ, ਉਹ ਪਹਿਲਾਂ ਫੋਨ ਚੱਕਦਾ ਰਿਹਾ, ਮੁੜ ਕੇ ਫੋਨ ਚੱਕਣਾ ਹੀ ਬੰਦ ਕਰਤਾ ਉਹਨੇ।
ਚਲੋ ਜੇ
ਅਸੀਂ ਤੁਹਾਨੂੰ ਬਾਹਰ ਬੇਨਤੀ ਇਹੋ ਕਰਦੇ ਹਾਂ ਕਿ ਇਹਨਾਂ ਤੇ ਪਰਚਾ ਕਰੋ।
ਹੁਣ ਆਪਾਂ ਨਾ ਹਾਂ ਹੁਣ
ਥੋੜੀ ਜੋ ਤੁਸੀਂ ਲਿਖਾਉਣਾ ਲਿਖਾਓ।
ਹਾਂ।
ਉੱਤੇ ਜਿਹੜੀ ਕਾਰਵਾਈ ਬਣਦੀ ਹੈ ਨਾ।
ਸੁਣੋ, ਮੇਰੀ ਸਵੇਰੇ ਜਿਹੜੇ ਵੀ ਸੱਜਣਾ ਨਾਲ ਗੱਲ ਹੋਈ, ਕਿਸੇ ਨੂੰ ਨਾ ਕੀਤੀ ਤੁਹਾਡੇ ਵੱਲੋਂ ਵੀ ਕਾਰਵਾਈ
ਈਓ ਨੂੰ ਚੱਕ ਕੇ ਲਿਆਓ ਇੱਥੇ।
ਨਹੀਂ ਨਹੀਂ।
ਨਹੀਂ।
ਤੁਹਾਡੇ ਵੱਲੋਂ ਕੋਆਪਰੇਟ ਪੂਰਾ ਸਾਨੂੰ ਇਹ ਸ਼ੁਰੂ ਤੋਂ ਹੁੰਦਾ ਆਇਆ। ਤੁਹਾਡਾ ਡਿਪਾਰਟਮੈਂਟ ਜਿਹੜਾ ਸਾਨੂੰ ਬਹੁਤ ਕੋਆਪਰੇਟ ਕਰਦਾ, ਅਸੀਂ ਵੀ ਤੁਹਾਡੇ ਨਾਲ ਖੜੇ ਹਾਂ। ਪ੍ਰੋਬਲਮ ਇੱਥੇ ਆਉਂਦੀ ਆ ਵੀ ਪਿਛਲੇ ਦੋ ਤਿੰਨ ਮਹੀਨਿਆਂ ਤੋਂ ਅਸੀਂ ਇਸ ਚੀਜ਼ ਤੇ ਲਗਾਤਾਰ ਚੱਲ ਰਹੇ ਹਾਂ ਕਿ ਸੜਕ ਦੇ ਵਿੱਚ ਹਾਦਸਾ ਹੋ ਸਕਦਾ, ਤੇ ਕਿਰਪਾ ਕਰਕੇ ਤੁਸੀਂ ਇਹਨੂੰ ਪ੍ਰੋਪਰ ਢੰਗ, ਹੋਰ ਕੁਛ ਨਾ ਕਰੋ, ਤੁਸੀਂ ਇਹਨੂੰ ਮਿੱਟੀ ਪਾ ਕੇ ਸਹੀ ਕਰ ਦਿਓ।
ਦੋਸਤ, ਜੋ ਵੀ ਹੋਇਆ ਬਹੁਤ ਮਾੜਾ ਹੋਇਆ।
ਘਰ ਦਾ ਇੱਕ ਇੱਕ ਚਿਰਾਗ ਸੀਗਾ ਜੀ, ਇੱਕ ਇੱਕ ਬੱਚਾ।
ਮੇਰੇ ਵੱਲੋਂ ਜਾਂ ਮੇਰੇ ਸਟਾਫ ਵੱਲੋਂ ਤੁਹਾਡੀ ਕੁਐਸਚਨ ਲਈ ਕੋਈ ਆਬਜੈਕਸ਼ਨ ਨਹੀਂ ਹੈ।
ਨਹੀਂ, ਸਾਡੇ ਵੱਲ- ਤੁਹਾਡੇ ਨਾਲ ਸਾਡਾ ਕੋਈ ਗਿਲਾ ਸ਼ਿਕਵਾ ਨਹੀਂ।
ਜੋ ਤੁਸੀਂ ਲਿਖਾਉਣਾ ਮੈਨੂੰ ਲਿਖਾ ਸਕਦੇ ਹੋ।
ਗੱਲ ਆਬਜੈਕਸ਼ਨ ਦੀ ਨਹੀਂ ਜੀ, ਗੱਲ ਤਾਂ ਇਹ ਆ ਪ੍ਰਸ਼ਾਸਨ ਹਰ ਵਾਰੀ ਪੱਲਾ ਝਾੜਦਾ ਜੀ।
ਸਰ, ਅਸੀਂ ਤਾਂ ਕਹਿੰਦੇ ਵੀ ਟਾਈਮ ਨਾਲ ਕੰਮ ਹੋ ਜਾਂਦਾ ਤਾਂ ਕੰਮ ਹੀ ਨਾ ਹੁੰਦਾ।
ਮੇਰੇ
ਆਪਣੀਆਂ ਗਲਤ, ਮੇਰੀ ਗੱਲ ਸੁਣੋ ਸਰ, ਬੇਨਤੀ ਸੁਣੋ ਪਹਿਲਾਂ। ਆਪਣੀਆਂ ਗਲਤੀਆਂ ਲੁਕਾਉਣ ਨੂੰ ਬਿਆਨ ਲਿਖਾ ਦਿਓ ਜੀ, ਫਲਾਨਾ ਕਰ ਦਿਓ। ਸਰ, ਇਹ ਦੱਸੋ ਵੀ ਗਲਤ ਹੈਗਾ ਵਾ ਠੇਕੇਦਾਰ ਕਿ ਨਹੀਂ ਗਲਤ ਹੈਗਾ। ਅਸੀਂ ਉਦੋਂ ਧਰਨਾ ਲਾਇਆ ਬਾਜ਼ਾਰ 'ਚ ਜੀ, ਤੁਸੀਂ ਵੀ ਸਰ ਆਏ, ਉਦੋਂ ਵੀ ਬੇਨਤੀਆਂ ਕੀਤੀਆਂ ਵੀ ਸਰ ਬੇਨਤੀ ਆ, ਕੋਈ ਨਾ ਕੋਈ ਡੁੱਬ ਜਾਣਾ ਕਿਸੇ ਨਾ ਕਿਸੇ ਘਰ ਦਾ। ਹਾਂ,
ਪਰ ਅਸੀਂ ਉਹਨਾਂ ਚਿਰ ਇੱਥੋਂ ਉੱਠਣਾ ਨਹੀਂ ਜਿੰਨਾ ਚਿਰ ਪਰਚਾ ਨਹੀਂ ਹੁੰਦਾ। ਅਸੀਂ ਕਾਰਵਾਈ ਕਰਾਉਣੀ ਆ।
ਮਨਾ ਕੀਤਾ
ਇੱਕ ਚੀਜ਼ ਦਾ ਬੜਾ ਕਸੂਰ ਨਹੀਂ ਹੈਗਾ।
ਯਾਰ, ਮੈਂ ਜ਼ਿਮੀਂਦਾਰ ਦੀ ਗੱਲ ਹੀ ਨਹੀਂ ਕਰਦਾ। ਤੁਸੀਂ ਜਿਹਦੇ ਤੇ ਕਰਾਉਣ ਲਿਖਾਓ, ਲਿਖਾ ਦਿਓ। ਤੁਹਾਨੂੰ ਕਿਸੇ ਨੇ ਮਨਾ ਕੀਤਾ?
ਸਰ, ਦੋ ਦੋ ਫੁੱਟ, ਸਰ, ਦੋ ਦੋ ਫੁੱਟ ਦੇ
ਜਾਣਿਆਂ ਤੇ ਉਹਨਾਂ ਤੇ ਪਰਚਾ ਕੀਤਾ ਜਾਵੇ, ਬਾਕੀ ਫੇਰ ਸਾਰੇ ਸੈਟੀਸਫਾਈ ਆ।
ਤੁਰਨਾ ਜੀ, ਤੁਰਨਾ, ਇਹ ਟੁਰਨਾ, ਤੁਰਨਾ ਜੀ, ਉਹਨੂੰ ਸੱਦੋ ਯਾਰ।
ਤੇਰਾਂ ਸਾਲ ਦਾ ਬੱਚਾ ਜਿਹਦੀ ਡੈਥ ਹੋ ਗਈ, ਗੰਨਿਆਂ ਦੀ ਭਰੀ ਟਰਾਲੀ। ਹਾਂਜੀ।
ਨਾਲ ਉਹ ਜਿਹੜਾ ਠੇਕੇਦਾਰ ਆ ਇਹਦਾ ਰੋਡ ਦਾ, ਉੱਤੇ ਵੀ ਕਰਾਉਣਾ ਪਰਚਾ ਨਾਲ। ਇਹਨਾਂ ਦੀ ਏਡੀ ਵੱਡੀ ਨਗੈਲੀ ਆ, ਦੋ ਦੋ ਫੁੱਟ ਦੇ ਅੰਦਰ ਜਾਓ, ਅੰਦਰ। ਇੱਥੇ ਸਾਰਾ ਬਈ ਬਾਹਰ ਬਾਹਰ ਬਿਠਾਓ, ਇੱਥੇ ਖੁੱਲੇ ਥਾਂ ਸਹੀ ਆ। ਆਇਓ ਆਇਓ, ਇੱਥੇ ਆਓ ਸਾਰੇ, ਇੱਥੇ ਆਓ ਸਾਰੇ। ਸਾਹਮਣੇ ਹੋਊ ਗੱਲ ਜੋ ਸਾਰਿਆਂ ਦੇ ਵਿੱਚ ਹੋਊ ਗੱਲ ਭਾਜੀ, ਜਿਹੜੀ ਹੋਊਗੀ ਇੱਥੇ।
ਸਾਰੇ ਜ਼ਿੰਮੇਵਾਰੀ ਆ।
ਹਾਂ, ਇਦਾਂ ਨਾ ਕਰੋ, ਬੁਲਾ ਲੈਨੇ।
ਇੱਥੇ ਬਹਿ ਕੇ ਕਰੋ ਸਾਰੀ ਗੱਲ।
ਹਾਂ, ਸਹੀ ਆ, ਸਾਹਮਣੇ ਸਾਰਿਆਂ ਦੇ ਸਾਹਮਣੇ ਦੋ ਇੱਥੇ
ਸਾਰੇ ਇਕੱਠੇ ਹੋਏ ਆ, ਇਸੇ ਕੰਮ ਲਈ ਹੋਏ ਆ।
ਬਲਾਕ MEHATPUR ਦੇ ਵਿੱਚ ਬੈਠੇ ਨੇ ਕਾਦੀਆਂ ਯੂਨੀਅਨ ਦੇ ਮੈਂਬਰ, ਗੁੰਮ ਹਮਾ ਕੇ ਪਹੁੰਚੋ ਥਾਣੇ ਦੇ ਕੋਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਇੱਥੇ ਤੱਕ ਹੀ ਸੀਮਤ ਨਹੀਂਗਾ। ਇਹ ਜਿੰਨਾ ਚਿਰ ਰੋਡ ਜਿਹੜਾ ਆ ਸਹੀ ਤਰ੍ਹਾਂ ਨਾਲ ਨਹੀਂ ਬਣਦਾ, ਇਹ ਹਾਦਸੇ ਜਿਹੜੇ ਆ ਹੋਰ ਵੀ ਵਾਪਰ ਸਕਦੇ ਆ। ਇਸ ਕਰਕੇ ਵੱਧ ਤੋਂ ਵੱਧ ਜਿਹੜੇ ਆ ਬੈਠੋ ਸੜਕ ਤੇ, ਤਾਂ ਕਿ ਆਪਾਂ ਇਹਨੂੰ ਮਸਲਾ ਇਹ ਆਪਣਾ ਹੱਲ ਕਰਵਾ ਸਕੀਏ। ਇਹ ਤਾਂ ਹੀ ਮਸਲਾ ਹੱਲ ਹੋਣਾ ਆ ਜੇ ਤੁਸੀਂ ਸਾਰੇ ਜਾਣੇ ਏਕਾ ਰੱਖ ਕੇ ਇੱਥੇ ਬੈਠੋਗੇ। ਸਮਝੇ ਨਾ? ਇਹ ਕੋਈ ਇੱਥੇ ਤੱਕ ਨਹੀਂ ਗਾ ਸਮਾਪਤ ਹੋ ਗਿਆ ਵੀ ਇਹ ਇਸ ਚੀਜ਼ ਨੂੰ ਆਪਾਂ ਇੱਥੇ ਸਮਾਪਤ ਕਰ ਦਈਏ। ਜਿੰਨਾ ਚਿਰ ਰੋਡ ਜਿਹੜਾ ਆ ਮੁਕੰਮਲ ਨਹੀਂ ਸਹੀ ਹੁੰਦਾ, ਓਨਾ ਚਿਰ ਆਪਾਂ ਜਿਹੜਾ ਇਸ ਮਸਲੇ ਨੂੰ ਵੱਧ ਤੋਂ ਵੱਧ ਜਿਹੜਾ ਆ ਸ਼ਾਸਨ ਦੇ ਜਿਹੜਾ ਆ ਮੱਦੇਨਜ਼ਰ ਰੱਖ ਕੇ ਰੱਖਦੇ ਹੋਏ ਉਹਨਾਂ ਤੇ ਪਰਚੇ ਕਰਵਾ ਕੇ ਇਸ ਸੜਕ ਨੂੰ ਵੀ ਸਹੀ ਤਰੀਕੇ ਨਾਲ ਬਣਾਉਣ ਵਾਸਤੇ ਆਪਾਂ ਹਮਲਾ ਮਾਰਨਾ ਆ। ਸੋ ਸਾਥੀਓ, ਇਸ ਕਰਕੇ ਬੈਠੋ, ਤਾਂ ਹੀ ਜਾ ਕੇ ਆਪਣਾ ਮਸਲਾ ਹੱਲ ਹੋਣਾ। ਗਏ ਅੰਦਰ, ਉਹਨਾਂ ਨੇ ਆਪਾਂ ਨੂੰ ਵਿਸ਼ਵਾਸ ਦਿੱਤਾ ਕਿ ਪਰਚਾ ਕਰਨਗੇ।
ਜਿਹੜੇ ਬੰਦੇ ਅੰਦਰ ਗਏ, ਆਪਣੇ ਆਗੂ ਬੰਦੇ, ਆਪਣੇ ਮੋਹਤਬਰ ਬੰਦੇ, ਉਹਨਾਂ ਨੂੰ ਬਾਹਰ ਬੁਲਾ ਲਏ। ਪਹਿਲਾਂ ਕਰੋ ਮੀਟਿੰਗ ਵੀ ਕਰਾਉਣਾ ਕੀ ਆ।
ਉਹ ਫਾਈਨਲ ਹੋ ਗਿਆ ਜੀ।
ਇੱਕ ਮਿੰਟ, ਕੋਈ ਫਾਈਨਲ ਤਾਂ ਆਪਾਂ ਕੀਤੀ ਨਹੀਂ, ਇਕੱਠੇ ਹੋ ਗਏ ਆ।
ਆ ਵੀ ਯਾਰ, ਅਸੀਂ ਅਸੀਂ ਤੇ ਬੈਠੇ ਆ, ਅਸੀਂ ਤੇ ਚੌਕੀਦਾਰ ਹੈ ਲੋਕਾਂ, ਅਸੀਂ ਤੇ ਉਹਦੇ ਹੱਕ 'ਚ ਬੈਠੇ ਆ।
ਮੈਂ ਬੈਠਣ, ਓਏ ਗੱਲ ਸੁਣੋ, ਗੱਲ ਮੇਰੀ ਸੁਣੋ,
ਅਸੀਂ ਪਰਚਾ ਕਰਾਉਣਾ ਅੰਦਰ, ਅੰਦਰ ਕੁਛ ਵੀ ਕਰ ਹੁਣ, ਅਸੀਂ ਪਰਚਾ ਕਰਾਉਣਾ।
ਉਹ ਗੱਲ ਤਾਂ ਸੁਣ ਲਓ ਯਾਰ, ਗੱਲ ਕਰਾਂਗੇ ਤਾਂ ਹੋਊਗੀ।
ਹਾਂ, ਠੀਕ ਹੈ।
ਜਿਹੜੇ ਬੰਦੇ ਗਏ ਉਹਨਾਂ ਨੂੰ ਕਹੇ ਇੱਥੇ ਬਹਿ ਕੇ ਮੀਟਿੰਗ ਕਰੋ, ਆਪਾਂ ਕਰਾਉਣਾ ਕੀ ਆ, ਸਾਨੂੰ ਕਿਸ ਚੀਜ਼ ਦੀ ਲੋੜ ਆ, ਸਮਝਦੇ?
ਉਹ ਥਾਣੇ ਮੂਹਰੇ ਬੈਠੇ ਆ ਯਾਰ, ਉਹ ਐਕਸੀਡੈਂਟ ਹੋ ਗਿਆ ਸੀ
ਜਿਹੜੀ ਚੀਜ਼ ਦੀ ਲੋੜ ਆ ਅਸੀਂ ਉਹ ਮੁੱਖ ਰੱਖੀਏ।
ਉਹਨਾਂ ਨੂੰ ਪਤਾ ਪਰਚਾ ਹੀ ਕਰਾਉਣਾ।
ਅੱਜ ਸਾਨੂੰ ਲੋੜ ਆ ਜਿਸ ਚੀਜ਼ ਦੀ, ਉਹਨੂੰ ਰੱਖੀਏ।
ਗੰਨੇ ਵਾਲੀ ਟਰਾਲੀ ਪਲਟ ਗਈ ਰਾਤੀ, ਮੁੰਡਾ ਇੱਕ ਮੁੰਡਾ ਮਰ ਗਿਆ ਇੱਕ ਗੰਨੇ ਵਾਲੀ ਟਰਾਲੀ ਪਲਟ ਗਈ ਤੇ ਅੱਗੇ ਇੱਕ ਜੀਵੀ ਮੁੰਡਾ ਮਰ ਗਿਆ ਤੇਰਾਂ ਕੁ ਸਾਲ ਦਾ ਦੁਕਾਨਦਾਰ ਤੋਂ।
ਹੁਣ ਬਾਰ-ਬਾਰ ਉਹੀ ਹਾਦਸੇ ਥੋੜਾ ਵਾਪਰਨਗੇ।
ਜਿਹੜੇ ਦੁਕਾਨਦਾਰ ਉੱਥੇ ਦੁਕਾਨਾਂ ਖੋਲ ਕੇ ਬੈਠੇ ਆ, ਉਹਨਾਂ ਨੂੰ ਵੀ ਬੇਨਤੀ ਆ
ਉਹ ਤੇ ਥਾਣੇ ਮੂਹਰੇ ਬੈਠੇ ਆ।
ਵੇ ਹਮਦਰਦੀ ਕਰ, ਹਮਦਰਦੀ ਕਰੋ, ਹਮਦਰਦੀ।
ਕਿ ਦੁਕਾਨਾਂ ਬੰਦ ਕਰਕੇ ਛੇਤੀ ਤੋਂ ਛੇਤੀ ਜਿਹੜਾ ਥਾਣੇ ਦੇ ਮੋਹਰੇ ਪਹੁੰਚੋ, ਤਾਂ ਕਿ
ਟਰਾਲੀ ਬਾਹਰੋਂ
ਮੇਰਾ ਵੀਰੋ,
ਆਪਾਂ ਇਸ ਮਸਲੇ ਨੂੰ ਹੱਲ ਕਰਵਾ ਸਕੀਏ। ਇਹ ਨਾ ਹੋਵੇ ਕਿ ਇਹ ਭਾਣਾ ਅੱਜ ਉਹਨਾਂ ਤੇ ਵਾਪਰਿਆ, ਕੱਲ ਨੂੰ ਆਪਣੇ ਹੋਰ ਕਿਸੇ ਤੇ ਵਾਪਰੇ।
ਹੋਰ ਕਿਹਦਾ ਆ ਜਾਣਾ, ਮੈਂ ਆ ਜਾਣਾ ਘਰੇ,
ਸੋ ਸਾਥੀਓ, ਜਿੰਨਾ ਚਿਰ ਆਪਣਾ ਇਕੱਠ ਨਹੀਂ ਹੁੰਦਾ, ਆਪਾਂ ਇਕੱਠੇ ਨਹੀਂ ਹੁੰਦੇ, ਆਪਾਂ ਵੱਖਰੋ ਵੱਖਰੇ ਥਾਂ ਤੇ ਦੁਕਾਨਾਂ ਖੋਲ ਕੇ ਬੈਠੇ ਆ, ਇਹਦਾ ਵੀ ਨੁਕਸਾਨ ਆ ਆਪਾਂ ਨੂੰ।
ਆ ਜਾਣਾ ਮੈਂ ਛੇਤੀ ਘਰੇ। ਚਲ ਮੈਂ ਜਾ ਆਇਆ ਯਾਰ, ਆਈ ਉੱਥੇ ਜੱਗੇ ਦੇ ਮੁੰਡੇ ਉੱਥੇ ਜਾਣਾ ਪੈਣਾ, ਹੋ ਗਿਆ ਉੱਥੇ।
ਸੋ ਸਾਥੀਓ, ਸਾਰਿਆਂ ਨੂੰ ਬੇਨਤੀ ਆ ਕਿ ਦੁਕਾਨਾਂ ਬੰਦ ਕਰਕੇ ਹੁਮ ਹਮਾ ਕੇ ਥਾਣੇ ਦੇ ਮੋਹਰੇ ਪਹੁੰਚੋ।
ਮੈਂ ਉਹਨਾਂ ਬਾਈ ਦਾ ਕਿਹਾ ਕਿ ਅਸੀਂ ਲੈ ਲਾਂਗੇ, ਉਹ ਕਹਿੰਦੇ
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੱਗੇ ਦੇ ਮੁੰਡੇ ਕਹਿੰਦੇ ਲੈ ਲਾਂਗੇ ਭਾਈ।
ਆਇਓ।
ਹਾਂ ਵਧੀਆ ਵਧੀਆ ਬਹੁਤ।
ਹਾਂ, ਮੈਨੂੰ ਤਾਂ ਪਤਾ ਨਾ, ਮੇਰੇ ਨਾਲ ਤਾਂ ਚਲੋ ਕੁਦਰਤੀ ਹੋਇਆ, ਮੈਨੂੰ ਪਤਾ ਵੀ ਕਿੱਦਾਂ ਪੁੱਤ ਕਿੱਦਾਂ
ਬਹਿ ਜਾਓ, ਬਹਿ ਜਾਓ, ਸਾਰੇ ਜਾਣੇ ਬਹਿ ਜਾਓ, ਬਹਿ ਜਾਓ ਥੱਲੇ।
ਉਹ ਮੈਂ ਕਰ ਲਾਂ ਗੱਲ।
ਪੁੱਤ ਪੁੱਤਾਂ ਦਾ ਕਿੱਦਾਂ ਦੁੱਖ ਹੁੰਦਾ।
ਗੱਲ ਬਣਨੀ ਆ।
ਠੀਕ ਹੈ, ਤੁਹਾਨੂੰ ਤੁਹਾਨੂੰ ਤਾਂ ਪਤਾ ਪੁੱਤਾਂ ਦਾ ਕਿੱਦਾਂ ਦੁੱਖ ਹੁੰਦਾ।
ਲੰਗਾ ਸਾਹਿਬ, ਬਹਿ ਜਾਓ ਸਾਰੇ, ਬਹਿ ਜਾਓ, ਇੱਕ ਦੂਏ ਨੂੰ ਦੇਖੋ ਦੇਖੋ ਦੇਖੀ ਸਾਰੇ ਖੜੇ ਆ। ਬਹਿ ਜਾਓ, ਬਹਿ ਜਾਓ, ਬਹਿ ਜਾਓ।
ਅਸੀਂ ਅਸੀਂ ਹੁਣ ਸਾਰੇ ਕੋਈ ਅੱਜ ਪ੍ਰੋਗਰਾਮ ਆ ਕੇ ਵਿਆਹ ਹਨ, ਕੋਈ ਪ੍ਰੋਗਰਾਮ, ਸਾਰਾ ਕੁਝ ਕੈਂਸਲ ਕਰਤਾ ਵੀ ਪੁੱਤਾਂ ਦਾ ਦੁੱਖ ਬੜਾ ਹੁੰਦਾ। ਇੱਥੇ ਸਾਰਾ ਕੁਝ ਛੱਡ ਕੇ ਬੈਠੇ ਆ। ਤੇ ਇਹਨਾਂ ਦੁਕਾਨਾਂ ਵੀ ਮਾੜੀਆਂ ਮੋਟੀਆਂ ਏਦਾਂ ਨਾ ਹਮਦਰਦੀ ਤੌਰ ਬੰਦ ਕਰਨੀਆਂ ਚਾਹੀਦੀਆਂ ਨੇ। ਉਹਨੇ ਧੱਕੇ ਨਾਲ ਕੋਈ ਨਹੀਂ ਕਰਾਉਂਦਾ, ਹਮਦਰਦੀ ਤੌਰ ਆਓ ਬੰਦ ਕਰਕੇ।
ਕਹਿੰਦੇ ਕਰਾਉਣੀ ਪਈ।
ਹਾਂ, ਹਮਦਰਦੀ ਤੌਰ ਆਓ ਬੰਦ ਕਰਕੇ ਇਹਦੇ ਨਾਲ ਮੋਢੇ ਨਾਲ ਮੋਢਾ ਜੋੜੋ।
ਉਹ ਤਾਂ ਉਹਨਾਂ ਨੂੰ ਆਪਣੇ ਆਪ ਚਾਹੀਦਾ। ਇਹ ਇਹ ਭਾਣਾ ਜੋ ਉਹਦੇ ਨਾਲ ਵਾਪਰਿਆ, ਉੱਥੋਂ ਸੜਕ ਤੇ ਲੰਘਦਾ।
ਇਹ ਪਤਾ ਨਹੀਂ ਕਿਸੇ ਉਹ ਪਰਸੋਂ ਚੌਥ ਮੈਂ ਕੁੜੀਆਂ ਨੂੰ ਲੈ ਕੇ ਜਾਣ ਡਿਆ ਤੇ ਉਹ ਟਰਾਲੀ ਅਜੇ ਉਹ ਟਰਾਲੀ ਏਦਾਂ ਕਰਦੀ ਆ। ਪਰਮਾਤਮਾ ਦਾ ਕੋਈ ਭਾਣਾ ਇਹ ਪਤਾ ਕਿਹਦੇ ਨਾਲ ਵਰਤ ਜਾਣਾ, ਜੋ ਉਹਦੇ ਨਾਲ ਵਰਤੇ ਕਿਹਦੇ ਨਾਲ ਵਰਤ ਜਾਣਾ।
ਉਹ ਤਾਂ ਉਹ ਤਾਂ ਪਤਾ ਹੀ ਸੀਗਾ, ਠੀਕ ਸੀਗਾ, ਉਹ ਏਦਾਂ ਏਦਾਂ ਟਰਾਲੀ ਕਰਦੀ ਆ, ਉਹ ਤਾਂ ਪਲਟਣੀ ਸੀਗੀ ਵਾਰ ਵਾਰ ਇਸੇ ਤੇ ਕਿਹਾ ਇਹਨਾਂ ਨੂੰ।
ਬੜੀ ਬੜੀ ਪੰਨੂ ਸਾਹਿਬ ਤੂੰ ਵੀ ਗਿਆ, ਮੈਂ ਵੀ ਬੜੇ ਜ਼ੋਰ ਸਾਰੇ ਨਾਲ ਦੋਵੇਂ ਪਿੱਟੇ ਆ, ਪਰ ਸੁਣਦਾ ਹੀ ਨਹੀਂ।
ਅਸੀਂ ਦਸ ਵਾਰੀ ਦਸ ਵਾਰੀ ਅਸੀਂ ਉਹਨਾਂ ਕੋਲੇ ਆਏ ਆ, ਦਸ ਵਾਰੀ ਸਾਨੂੰ ਇਹ ਕਹਿ ਕੇ ਨਹੀਂ ਜੀ ਕਰ ਦਿੰਨੇ ਆ, ਕਰ ਦਿੰਨੇ ਆ।
ਉਹ ਸੀਰੇ ਦਾ ਗੰਦਾ ਨਾ।
ਆ ਇੱਕ ਵਾਰੀ ਰੌਲਾ ਪਾਇਆ ਤੇ ਬਾਲੋਕੀ ਵਾਲੀ ਸੜਕ ਤੇ ਪੱਥਰ ਪਾ ਕੇ ਉਹ ਵੀ ਮੁੜ ਕੇ ਉੱਥੇ ਬੰਦ ਕਰ ਦਿੱਤਾ।
ਜੇ ਉਹ ਦੁਬਾਰਾ ਪੱਟੀ ਨਾ ਹੁੰਦੀ, ਇਹ ਦੁਬਾਰਾ ਬੰਦ ਨਾ ਕੀਤੀ ਹੁੰਦੀ, ਹਾਦਸਾ ਵਾਪਰਨਾ ਨਹੀਂ।
ਨਹੀਂ ਵਾਪਰਨਾ। ਅਸੀਂ ਇਹਨੂੰ ਆਪਣਾ ਕਿਹਾ ਸੀਗਾ ਵੀ ਤੁਸੀਂ ਇਹਨੂੰ ਪੱਧਰਾ ਹੀ ਕਰ ਦਿਓ, ਬਣਾਉਣੀ ਬਾਅਦ ਵਿੱਚ, ਪੱਧਰਾ ਕਰ ਦਿਓ।
ਰਾਤ ਤੇ ਬ੍ਰਿਜ ਨੂੰ ਨਹੀਂ ਰੋਕਣਾ। ਅਗਲੇ ਦਾ ਪੈ ਰਾਤ ਨੂੰ
ਉਹ ਕਹਿੰਦੇ ਬਿਆਨ ਲਿਖਾਓ, ਅਸੀਂ ਪਰਚਾ ਦਰਜ ਕਰਦੇ। ਕੋਈ ਨਹੀਂ, ਮੈਂ ਕਿਹਾ ਕਹੋ।
ਹਾਂਜੀ, ਕੀ ਕਹਿੰਦੇ ਪ੍ਰਧਾਨ ਜੀ? ਬਸ ਉਹ ਬਰਾਤ ਅਸੀਂ ਲੰਘਾਉਣੀ ਕਿੱਦਾਂ?
ਦੋਸਤੋ, ਜਿਹੜੀ ਵੀ ਰਾਤ ਦੀ ਘਟਨਾ ਵਾਪਰੀ ਉਹ ਬਹੁਤ ਅਣਹੋਣੀ ਹੈਗੀ ਹੈ ਤੇ ਉਸ ਪਰਿਵਾਰ ਤੇ ਦੁੱਖਾਂ ਦਾ ਪਹਾੜ ਡਿੱਗਿਆ। ਤੁਹਾਡੇ ਵੱਲੋਂ ਕਾਰਵਾਈ ਕਰਨ ਦਾ ਕੁਐਸਚਨ ਹੈਗਾ, ਸਾਡੇ ਵੱਲੋਂ ਜੋ ਤੁਸੀਂ ਲਿਖਾ ਦੇਣਾ ਉਹਦੇ ਤੇ ਕਾਨੂੰਨ ਅਨੁਸਾਰ ਜਿਹੜੀ ਕਾਨੂੰਨੀ ਕਾਰਵਾਈ ਸਖਤ ਤੋਂ ਸਖਤ ਹੁੰਦੀ ਹੈ, ਉਹ ਅਸੀਂ ਹੁਣੇ ਹੀ ਕਰ ਦੇਣੀ। ਠੀਕ ਹੈ, ਮੈਂ ਮਹਿਕਮੇ ਵਾਲਿਆਂ ਨੂੰ ਵੀ ਕਾਲ ਕੀਤਾ, ਮਾਨਯੋਗ ਐਸਡੀਐਮ ਸਾਹਿਬ ਵੀ ਆ ਰਹੇ ਨੇ, ਪਰ ਪੁਲਿਸ ਵੱਲੋਂ ਇਹ ਆ ਵੀ ਜਿਹੜਾ ਲੀਗਲੀ ਬਣਦਾ ਉਹ ਕਰਨ ਨੂੰ ਰੈਡੀ, ਉਹਦੇ 'ਚ ਕੋਈ ਅਸਕਤ ਨਹੀਂ ਹੈ। ਨਾ ਪਹਿਲਾਂ ਕਿਸੇ ਨੂੰ ਕਾਨੂੰਨ ਬਖਸ਼ਿਆ, ਨਾ ਅੱਜ ਤੇ ਨਾ ਕੱਲ੍ਹ ਨੂੰ। ਜਿਹੜਾ ਗਲਤੀ ਕਰਦਾ ਉਹ ਭੁਗਤੂ।
ਤੇ ਬਰਾੜ ਸਾਹਿਬ ਨੇ ਜਾਣ ਬੁੱਝ ਕੇ ਗਲਤੀ ਕੀਤੀ ਜਿਹਦੇ ਨਾਲ ਅਸੀਂ ਵਾਰ-ਵਾਰ ਇਹੋ ਕਹਿੰਦੇ ਰਹੇ ਹਾਂ ਵੀ ਤੁਸੀਂ ਇਹਨੂੰ ਨਾ ਮਸ਼ੀਨ ਲਾ ਕੇ ਨਾ ਜੇਸੀਬੀ ਲਾ ਕੇ ਇਹਨੂੰ ਪੱਧਰਾ ਕਰ ਦਿਓ। ਚਲੋ ਨਹੀਂ ਬਣਦੀ ਉਹ ਬਾਅਦ ਦੀ ਗੱਲ ਆ, ਤੁਸੀਂ ਇਹਨੂੰ ਪੱਧਰਾ ਕਰ ਦਿਓ, ਟਰਾਲੀ ਲੰਘਣੀ ਸੌਖੀ ਹੋ ਜੂਗੀ।
ਤੁਹਾਡਾ ਕੁਐਸਚਨ ਇਹ ਠੀਕ ਹੈ, ਪਰ ਇਹ ਕੁਦਰਤ ਦਾ ਭਾਣਾ ਜਦੋਂ ਅਣਹੋਣੀ ਹੋਣੀ ਹੈ ਕਿਤੋਂ, ਟਾਲਿਆ ਨਹੀਂ ਜਾ ਸਕਦਾ, ਹੋਇਆ।
ਹਾਂ ਹਾਂ, ਹਾਂ ਹਾਂ, ਤਾਂ ਬਹੁਤ ਮਾੜਾ ਬਹੁਤ ਮਾੜਾ ਹੋਇਆ ਵਾ।
ਕੁਦਰਤ ਵੱਲੋਂ ਜੋ ਮਰਜ਼ੀ ਹੋਵੇ, ਪਰ ਇਹਨਾਂ ਨੂੰ ਤਾਂ ਆਪਣੀ ਡਿਊਟੀ ਅਫਸਰਾਂ ਨੂੰ ਸਰ, ਸਾਡੀ ਹੁਣ ਬੇਨਤੀ ਹੈ, ਬਿਆਨਾਂ ਤੋਂ ਬਾਅਦ ਇਹਨਾਂ ਤਿੰਨਾਂ ਨੂੰ ਜਾ ਕੇ ਹਵਾਲਾ
ਡਿਊਟੀ ਤੇ ਕਰਨੀ ਚਾਹੀਦੀ ਸੀਗੀ ਜੀ। ਕਮੇਟੀ ਕੋਲ ਮਸ਼ੀਨਰੀ ਵੀ ਹੈਗੀ ਹੈ, ਇਹਦੀ ਮਸ਼ੀਨਰੀ ਹੈ ਨਹੀਂ ਗੀ। ਕਮੇਟੀ ਮਸ਼ੀਨਰੀ ਵੀ ਕੋਲ ਹੈਗੀ, ਜੇਸੀਬੀ ਵਗੈਰਾ ਸਾਰਾ ਹੈ। ਪੱਧਰਾ ਕਰਨ ਵਿੱਚ ਕੋਈ
ਬੜੀ ਵਾਰੀ ਮਿਲੇ ਆ, ਇੱਕ ਵਾਰੀ ਨਹੀਂ, ਬਹੁਤ ਵਾਰੀ।
ਯਾਰ ਤੇਲ ਖਰਚਾ ਪਾਈ ਜਾਂਦੇ ਆ, ਸਾਰਾ ਕੁਝ ਕਰੀ ਜਾਂਦੇ ਆ।
ਹਾਦਸਾ ਟਲ ਤੇ ਸਕਦਾ ਹੀ ਆ, ਆਪਣੇ ਕੋਸ਼ਿਸ਼ ਕਰਨ ਦੇ ਨਾਲ ਟਲ ਸਕਦਾ ਸੀਗਾ।
ਹੋ ਗਿਆ, ਉਹਦੇ ਤੇ ਅਫਸੋਸ ਵਾਲੀ ਗੱਲ ਹੈਗੀ
ਜੇ ਮਿੱਟੀ ਪਾ ਕੇ ਪੱਧਰਾ ਹੁੰਦਾ ਇਹ ਹਾਦਸਾ ਹੋਣਾ ਨਹੀਂ ਸੀ।
ਚਾਚਾ, ਮੁੱਕ ਦੀ ਗੱਲ ਇਹ ਆ ਵੀ ਆਪਾਂ ਹੁਣ ਉੱਠ ਜਾਂਦੇ ਆ, ਇਹਨਾਂ ਕੋਲ ਐਫ ਆਈ ਆਰ the copy ਲੈ ਕੇ ਤੇ ਅਸੀਂ ਸੰਤੁਸ਼ਟ ਹਾਂ।
ਬ੍ਰਦਰ, ਤੁਸੀਂ ਤਾਂ ਹੁਣ ਸਟੇਟਮੈਂਟ ਲਿਖਾਓ, ਹੁਣੇ ਦੇ ਦਿੰਨੇ ਕਾਪੀ, ਲਿਖਾਓ ਕਾਪੀ।
ਬਾਕੀ
ਬਾਕੀ ਇਹ ਵੀ ਲਿਖ ਦਿੰਨੇ ਫਿਰ, ਕੋਈ ਚੱਕਰ।
ਆਪਾਂ ਸਾਰਿਆਂ ਨੂੰ ਬੇਨਤੀ ਆ, ਆਪਾਂ ਦੋ ਚਾਰ ਬੰਦੇ ਨਾਲ ਜਾਵਾਂਗੇ, ਕਾਲੇ ਦਾ ਕਾਲੇ ਦਾ ਉੱਥੇ ਭੋਲੇ ਉਹਦਾ ਉਹਦਾ ਸਟੇਟਮੈਂਟ ਚੱਲਦਾ, ਉੱਥੇ ਬਿਆਨ ਕਰਾ ਕੇ ਸਾਰੀ ਕਾਰਵਾਈ ਉਹਨਾਂ ਚਿਰ ਲਈ ਸਾਰਿਆਂ ਨੂੰ ਬੇਨਤੀ ਆ ਵੀ ਆਪਾਂ ਟ੍ਰੈਫਿਕ ਚੱਲਣ ਦਈਏ।
ਹਾਂਜੀ, ਉੱਥੇ ਵੀ ਨਾਲ ਜਾਓ।
ਆਹੋ, ਅੰਦਰ ਹੋ ਜਾਓ ਸਾਰੇ।
ਹਾਂ, ਠੀਕ ਹੈ ਨਾ?
ਓਵਰਲੋਡਿੰਗ ਦਾ ਵੀ ਹੋਣਾ ਚਾਹੀਦਾ।
ਚਾਹੀਦਾ।
ਹਾਂਜੀ ਸਰ ਜੀ, ਓਵਰਲੋਡਿੰਗ ਦਾ ਵੀ ਹੋਣਾ ਚਾਹੀਦਾ, ਜਿਹੜੀ ਗੰਨੇ ਦੀ ਓਵਰਲੋਡਿੰਗ ਆ।
ਉਹ ਇੱਕ ਜਿਹੜੀ ਗੰਨੇ ਦੀ ਓਵਰਲੋਡਿੰਗ ਆ, ਬੰਦ ਕਰਨੀ ਆ ਜੀ।
ਕਾਨੂੰਨੀ ਬਣਦੀ ਕਾਰਵਾਈ ਜ਼ਰੂਰ ਕਰਾਂਗੇ।
ਸਰ ਜੀ, ਓਵਰਲੋਡਿੰਗ ਦਾ ਵੀ ਜਿਹੜਾ ਗੰਨੇ ਦੀ
ਓਵਰਲੋਡਿੰਗ ਆ ਗੰਨੇ ਦੀ, ਉਹ ਬੰਦ ਕਰਨੀ ਆ ਜੀ।
ਹੁਣ ਗੰਨਾ ਤੇ ਇਦਾਂ ਲੱਗਦਾ ਇਹਦਾ ਤਿੰਨਾਂ ਟਰਾਲੀਆਂ ਦਾ ਹੁੰਦਾ ਉੱਥੇ ਪਿਆ।
ਇੱਕ ਸੌ ਸੱਠ ਕੁਇੰਟਲ ਮਿਲ ਨੇ ਪਾਸ ਕੀਤਾ ਹੋਇਆ ਜੀ, ਤਿੰਨ ਤਿੰਨ ਸੌ ਕੁਇੰਟਲ ਗੰਨਾ ਜਾਂਦਾ ਪਿਆ ਟਰਾਲੀ ਦੇ ਵਿੱਚ।
ਕੋਈ ਨਹੀਂ, ਉਹ ਚੱਕਰ
ਉਹ ਉਹ ਵੀ ਹਾਦਸੇ ਦਾ ਕਾਰਨ ਆ।
ਓਵਰਲੋਡਿੰਗ ਬੰਦ ਕਰੋ, ਓਵਰਲੋਡਿੰਗ ਜਿਹੜੀ ਆ ਬੰਦ ਕਰੋ। ਇੱਕ ਸੌ ਸੱਠ ਕੁਇੰਟਲ ਹੀ ਗੰਨਾ ਜਾਣਾ ਚਾਹੀਦਾ ਟਰਾਲੀ ਦੇ ਵਿੱਚ।
ਓਵਰਲੋਡਿੰਗ ਦਾ ਵੀ
ਮਹਾਰਾਜ
ਇੱਥੋਂ ਲੱਦ ਕੇ ਕੋਲ
ਵੱਧ ਲੈਂਦੇ ਨੇ, ਵੱਧ ਕੱਢ ਦਿੰਦੇ
ਹਾਦਸਾ ਤੇ ਹੋ ਹੀ ਗਿਆ।
ਸਹੀ ਹੈ ਭਾਜੀ।
ਹਾਦਸਾ ਤੇ ਹੋ ਹੀ ਗਿਆ, ਓਵਰਲੋਡਿੰਗ।
ਆਪਾਂ ਰਾਹ ਤੋਂ ਨਾ ਭਟਕੀਏ, ਜਿਹੜੇ ਕੰਮ
ਆ ਜਾਓ। ਉਹ ਕਹਿੰਦੇ ਕਾਰਵਾਈ ਕਰਾਓ, ਗੱਲ ਖਤਮ ਕਰਾਓ ਆਪਣਾ ਕੰਮ।
ਆਓ, ਆਪਣਾ ਸਟੇਟਮੈਂਟ ਦਿਓ ਤੇ
ਜੇ ਨਾ ਨਾ
ਹਵਾ ਚ ਨਹੀਂ ਸੱਟਦੇ, ਆਪਾਂ ਫੇਰ ਰੋਡ ਤੇ ਨਿਕਲਾਂਗੇ।
ਨਹੀਂ, ਸਟੇਟਮੈਂਟ ਦਿਓ ਨਾ।
ਅੱਜ ਦੇਖ ਲਓ, ਜੇ ਨਹੀਂ ਕਰਾਉਂਦੇ ਫੇਰ ਆਪਾਂ ਅਗਲਾ।